ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਆਂਗੇ ਲਸਣ ਬਾਰੇ ਵੀ ਜਿਹੜੀ ਲਸਣ ਹੈ ਉਹ ਘਰ ਦੀ ਬਗੀਚੀ ਵਾਸਤੇ ਆਪਾਂ ਔਰਗੈਨਿਕ ਤਰੀਕੇ ਨਾਲ ਆਪਾਂ ਕਿਵੇਂ ਲਾ ਸਕਦੇ ਆਂਗੇ। ਸਭ ਤੋਂ ਪਹਿਲਾਂ ਜਿਹੜੀ ਰੂੜੀ ਦੀ ਖਾਦ ਹੈਗੀ, ਉਹ ਦੋ ਜਾਂ ਤਿੰਨ ਮੰਜਿਆਂ ਦਾ ਥਾਂ ਲਾਉਣ ਵਾਸਤੇ ਦੋ ਤਿੰਨ ਜਿਹੜੇ ਬੱਠਲ ਨੇ ਉਹ ਰੂੜੀ ਦੀ ਖਾਦ ਆ ਜਿਹੜੀ ਪਚੀ ਹੋਈ, ਉਹ ਲੈ ਸਕਦੇ ਹੋਗੇ। ਉਸ ਤੋਂ ਅੱਗੇ ਹੈਗਾ ਵਰਮੀ ਕੰਪੋਸਟ ਆ ਜਿਹੜਾ, ਉਹਦੇ ਇੱਕ ਜਾਂ ਦੋ ਬੱਠਲ ਹੈ ਜਿਹੜੇ ਵਰਮੀ ਕੰਪੋਸਟ ਦੇ, ਉਹ ਯੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਆ ਗਏ ਜਿਹੜੇ ਨਿੰਮ ਦੇ ਪੱਤੇ ਹੁੰਦੇ ਆ ਸੁੱਕੇ, ਉਹਨਾਂ ਦੀ ਜਿਹੜੀ ਵਰਤੋਂ ਤੁਸੀਂ ਉਹ ਕਰ ਸਕਦੇ ਹੋਗੇ ਉਹਦੇ ਵਿੱਚ। ਉਸ ਤੋਂ ਅੱਗੇ ਆ ਗਿਆ ਆਪਣਾ ਮੁਰਗੀਆਂ ਦਾ ਜਿਹੜਾ ਬਿੱਠਾਂ ਦਾ ਰੇਹ ਹੈਗਾ, ਉਹਦੀ ਵਰਤੋਂ ਕਰ ਸਕਦੇ ਹੋ। ਜੇ ਤੁਹਾਡੇ ਕੋਲ ਇਹ ਨਹੀਂ ਹੈਗਾ ਤਾਂ ਜਿਹੜੀ ਆਪਣੀ ਪਾਥਿਆਂ ਤੋਂ ਜਿਹੜੀ ਸਵਾਹ ਹੈਗੀ ਬਣੀ ਹੋਈ, ਉਹਦੀ ਜਿਹੜੀ ਵਰਤੋਂ ਹੈਗੀ ਉਹ ਪਾ ਕੇ ਤੁਸੀਂ ਕਰ ਸਕਦੇ ਹੋਗੇ। ਹਾਂ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜਾ ਰੂੜੀ ਦੀ ਖਾਦ ਹੈਗੀ, ਜਿਸ ਜਗ੍ਹਾ 'ਤੇ ਲਸਣ ਲਾਉਣੀ ਆ, ਉਹ ਕਿਆਰੀ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਰੂੜੀ ਦੀ ਖਾਦ ਨੂੰ ਖਿਲਾਰ ਦੇਣਾ। ਜਿਹੜੀ ਰੂੜੀ ਦੀ ਖਾਦ ਹੈਗੀ ਪਚੀ ਹੋਣੀ ਜ਼ਰੂਰੀ ਹੈ। ਜਿਹੜੀ ਕੱਚੀ ਖਾਦ ਪਾਵਾਂਗੇ, ਉਹਦੇ ਨਾਲ ਜਿਹੜੀ ਫੰਗਸ ਪੈਣ ਦਾ ਜਿਹੜਾ ਲਸਣ ਨੂੰ ਡਰ ਰਹਿੰਦਾ ਹੈਗਾ। ਉਸ ਤੋਂ ਅੱਗੇ ਜਿਹੜੇ ਨਿੰਮ ਦੇ ਪੱਤੇ ਅਤੇ ਮੁਰਗਿਆਂ ਦੀ ਰੇਹ ਉਹ ਯੂਜ਼ ਕਰ ਰਹੇ ਹਾਂ। ਉਸ ਤੋਂ ਬਾਅਦ ਇਹ ਖਿਲਾਰ ਸਕਦੇ ਹੋਗੇ। ਜੇ ਤੁਹਾਡੇ ਕੋਲ ਇਹ ਚੀਜ਼ਾਂ ਨਹੀਂ ਹੈਗੀਆਂ ਔਰਗੈਨਿਕ, ਤਾਂ ਤੁਸੀਂ ਰਸਾਇਣਿਕ ਖਾਦਾਂ ਨਾਲ ਵੀ ਜਿਹੜੀ ਲਸਣ ਕਰ ਸਕਦੇ ਹੋ। ਉਸ ਦੇ ਲਈ ਤੁਸੀਂ DAP, urea, potash ਇਹ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਲੈ ਕੇ ਗੁੱਡਣ ਤੋਂ ਪਹਿਲਾਂ ਉੱਪਰ ਸੁੱਟ ਕੇ, ਉਸ ਤੋਂ ਬਾਅਦ ਗੁਡਾਈ ਕਰਕੇ ਚੰਗੀ ਤਰ੍ਹਾਂ ਇਹ ਚੀਜ਼ਾਂ ਤੁਸੀਂ ਪਾ ਕੇ ਰਸਾਇਣਿਕ ਖਾਦ ਨਾਲ ਉਸ ਤਰੀਕੇ ਨਾਲ ਵੀ ਜਿਹੜੀ ਲਸਣ ਲਾ ਸਕਦੇ ਹੋਗੇ। ਹੁਣ ਪਾ ਰਹੇ ਹਾਂ ਜੀ ਵਰਮੀ ਕੰਪੋਸਟ ਖਾਦ। ਇਹ ਤਿੰਨੇ ਚਾਰੇ ਚੀਜ਼ਾਂ ਪਾਉਣ ਤੋਂ ਬਾਅਦ ਆ ਜਿਹੜੀ, ਚਾਰੇ ਚੀਜ਼ਾਂ ਪਾਉਣ ਤੋਂ ਬਾਅਦ ਗੁਡਾਈ ਕਰਾਂਗੇ ਇਹਦੀ ਚੰਗੀ ਤਰ੍ਹਾਂ। ਇਹਨੂੰ ਗੁੱਡਣਾ ਬਹੁਤ ਜ਼ਰੂਰੀ ਹੈਗਾ। ਗੁਡਾਈ ਦੇ ਨਾਲ ਜਿਹੜੀ ਆਪਣੀ ਮਿੱਟੀ ਚੰਗੀ ਤਰ੍ਹਾਂ ਪੋਲੀ ਹੋ ਸਕੇ ਅਤੇ ਜਿਹੜੀ ਲਸਣ ਆ ਚੰਗੀ ਤਰ੍ਹਾਂ ਵੱਟਾਂ ਦੇ ਉੱਪਰ ਲਾਉਣੀ ਹੈ, ਚਾਹੇ ਵੱਟਾਂ ਤੋਂ ਬਿਨਾਂ ਸਿੱਧੇ ਤੌਰ 'ਤੇ ਲਾਉਣੀ ਹੈ ਤੁਸੀਂ ਉਸ, ਤਾਂ ਜਿਹੜੀ ਲਸਣ ਹੈਗੀ ਚੰਗੀ ਤਰ੍ਹਾਂ ਗਰੋਥ ਕਰ ਸਕੇ। ਜਿਹੜੀ ਕਿਆਰੀ ਆ ਉਸ ਨੂੰ ਚੰਗੀ ਤਰ੍ਹਾਂ ਫੌੜੇ ਦੇ ਨਾਲ ਜਾਂ ਕਹੀ ਦੇ ਨਾਲ ਚੰਗੀ ਤਰ੍ਹਾਂ ਜਿਹੜੀਆਂ ਡਲੀ ਹੈ ਜਿਹੜੀ ਉਹ ਭੰਨ ਦੇਣੀ ਹੈਗੀ ਚੰਗੀ ਤਰ੍ਹਾਂ। ਡਲੀ ਹੈ ਜਿਹੜੀ ਉਹ ਆਪਣੀ ਕਿਆਰੀ ਦੇ ਵਿੱਚ ਨਹੀਂ ਹੋਣੀ ਚਾਹੀਦੀ। ਚੰਗੀ ਤਰ੍ਹਾਂ ਇਹਨੂੰ ਭੰਨ ਕੇ ਇੱਕੋ ਸਾਰ ਆ ਜਿਹੜੀ ਕਿਆਰੀ ਨੂੰ ਕਰ ਲੈਣਾ ਗਾ, ਤਾਂ ਜੋ ਜਿਹੜੀ ਲਸਣ ਲਾਉਣ ਵਿੱਚ ਕੋਈ ਦਿੱਕਤ ਨਾ ਆ ਸਕੇ। ਜਿਹੜੀ ਕਿਆਰੀ ਇੱਕੋ ਹੀ ਕਰਨੀ ਬਹੁਤ ਜ਼ਰੂਰੀ ਹੈ, ਚਾਹੇ ਤੁਸੀਂ ਵੱਟਾਂ ਦੇ ਉੱਪਰ ਲਸਣ ਲਗਾਉਣੀ ਹੈਗੀ, ਚਾਹੇ ਤੁਸੀਂ ਸਿੱਧੀ ਕਿਆਰੀ ਦੇ ਵਿੱਚ ਲਸਣ ਲਗਾਉਣੀ ਹੈਗੀ, ਇੱਕੋ ਹੀ ਸਾਰ ਕਰਨੀ ਬਹੁਤ ਜ਼ਰੂਰੀ ਹੈਗੀ, ਤਾਂ ਜੋ ਜਿਹੜਾ ਪਾਣੀ ਹੈਗਾ ਉਹ ਇੱਕ ਸਾਈਡ 'ਤੇ ਜ਼ਿਆਦਾ ਮਾਤਰਾ ਦੇ ਵਿੱਚ ਨਾ ਖੜ੍ਹੇ, ਤਾਂ ਜੋ ਜਿਹੜਾ ਲਸਣ ਦਾ ਨੁਕਸਾਨ ਨਾ ਹੋਵੇ। ਆਹ ਤੁਸੀਂ ਦੇਖ ਸਕਦੇ ਹੋਗੇ ਜਿਹੜੀ ਕਿਆਰੀ ਬਣ ਕੇ ਬਿਲਕੁਲ ਤਿਆਰ ਹੈਗੀ। ਉਸ ਤੋਂ ਬਾਅਦ ਜਿਹੜੀ ਮਿੱਟੀ ਹੈਗੀ, ਮਿੱਟੀ ਦੀਆਂ ਵੱਟਾਂ ਲਗਾ ਰਹੇ ਹਾਂਗੇ। ਮਿੱਟੀ ਦੀਆਂ ਚੰਗੀ ਤਰ੍ਹਾਂ ਵੱਟਾਂ ਬਣਾਉਣੀਆਂ ਨੇਗੀਆਂ। ਜੇ ਤੁਸੀਂ ਸਿੱਧੇ ਤੌਰ 'ਤੇ ਕਿਆਰੀ ਦੇ ਵਿੱਚ ਲਾਉਣੇ, ਕਿਆਰੀ ਦੇ ਵਿੱਚ ਲਾ ਸਕਦੇ ਹੋਗੇ। ਜਿਹੜੀਆਂ ਵੱਟਾਂ ਬਣਾਉਣੀਆਂ, ਵੱਟਾਂ ਜਿਹੜੀਆਂ ਇੱਕੋ ਸਾਰ ਹੋਣੀਆਂ ਚਾਹੀਦੀਆਂ ਨੇ, ਉੱਚੀ ਨੀਵੀਂ ਜਿਹੜੀ ਵੱਟ ਨਹੀਂ ਹੋਣੀ ਚਾਹੀਦੀ। ਜੇ ਇੱਕ ਵੱਟ ਉੱਚੀ ਕਰਾਂਗੇ, ਇੱਕ ਵੱਟ ਨੀਵੀਂ ਕਰਾਂਗੇ, ਤਾਂ ਜਿਹੜਾ ਪਾਣੀ ਇੱਕ ਵੱਟ ਦੇ ਉੱਪਰ ਚਲਾ ਜਾਏਗਾ, ਇੱਕ ਨੂੰ ਜਿਹੜੀ ਸੇਮ ਚੰਗੀ ਤਰ੍ਹਾਂ ਨਹੀਂ ਆਉਣੀ। ਇਸ ਲਈ ਜਿਹੜੀ ਵੱਟ ਬਣਾਉਣੀ ਹੈ, ਉਸ ਇੱਕੋ ਸਾਰ ਹੋਣੇ ਚਾਹੀਦੇ ਨੇ। ਚੰਗੀ ਤਰ੍ਹਾਂ ਵੱਟ ਇੱਕੋ ਲੈਵਲ 'ਤੇ ਬਣਾਉਣੀਆਂ ਨੇਗੀਆਂ। ਇੱਕ ਪਾਸੇ ਨੂੰ ਢਾਲ ਅਤੇ ਇੱਕ ਪਾਸੇ ਨੂੰ ਉੱਚਾ ਨਹੀਂ ਹੋਣਾ ਚਾਹੀਦਾ, ਤਾਂ ਜੋ ਜਿਹੜਾ ਪਾਣੀ ਹੈ ਸਿਰਫ ਲੈਵਲ 'ਤੇ ਖੜ੍ਹੇ ਅਤੇ ਜਿਹੜੀ ਸੈੱਲ ਹੈ ਇਹਦੀ ਲਸਣ ਤੱਕ ਜਾਵੇ। ਜਿਹੜਾ ਪਾਣੀ ਲਾਉਣਾ, ਉੱਪਰ ਜ਼ਿਆਦਾ ਨਹੀਂ ਲਾਉਣਾ। ਉਸ ਤੋਂ ਬਾਅਦ ਜਿਹੜਾ ਚੰਗੀ ਤਰ੍ਹਾਂ ਇਹਦੇ ਉੱਪਰ ਹੱਥ ਮਾਰ ਕੇ ਜਿਹੜਾ ਕੋਈ ਨਦੀਨ ਹੈ ਉਹ ਚੰਗੀ ਤਰ੍ਹਾਂ ਚੁਗ ਲੈਣਾ ਗਾ, ਤਾਂ ਜੋ ਜਿਹੜਾ ਲਸਣ ਦੇ ਵਿੱਚ ਨਾ ਉੱਗ ਸਕੇ। ਇਹ ਚੰਗੀ ਤਰ੍ਹਾਂ ਹੱਥ ਮਾਰ ਕੇ ਜਿਹੜੀ ਡਲੀ ਹੈਗੀ ਉਹਨੂੰ ਫੋੜ ਦੇਣਾ ਹੱਥ ਨਾਲ, ਜਾਂ ਜਿਹੜੀ ਹੇਠਾਂ ਉਹਨੂੰ ਨੀਚੇ ਸੁੱਟ ਦੇਣਾ ਗਾ। ਚੰਗੀ ਤਰ੍ਹਾਂ ਇਸ ਤਰ੍ਹਾਂ ਹੱਥ ਮਾਰ ਕੇ ਵੱਟ ਨੂੰ ਚੌੜੀ ਕਰ ਦੇਣਾ ਗਾ। ਇਹਦੇ ਉੱਪਰ ਜਿਹੜੀ ਲਸਣ ਆ, ਤੁਸੀਂ ਦੇਖ ਸਕਦੇ ਹੋ ਕਿ ਇੰਨੀ ਮੋਟੀ ਲਸਣ ਆ ਜਿਹੜੀ ਉਹ ਲਾ ਰਹੇ ਹਾਂਗੇ। ਜਿਹੜੀ ਲਸਣ ਦੀ ਆਪਾਂ ਦੂਰੀ ਰੱਖਣੀ ਹੈਗੀ 4 ਬਾਈ 4 'ਤੇ ਜਿਹੜੀ ਲਸਣ ਲਗਾ ਰਹੇ ਹਾਂਗੇ ਤਿੰਨ ਲਾਈਨਾਂ ਦੇ ਵਿੱਚ। ਆਪਾਂ ਡੱਕੇ ਦੀ ਸਹਾਇਤਾ ਲੈਤੀ ਹੈਗੀ। ਇਸ ਤਰ੍ਹਾਂ ਜਿਹੜੀ ਨਾਪ ਲੈ ਕੇ ਇਹਦਾ 4 ਬਾਈ 4 ਦਾ ਜਿਹੜੀ ਲਸਣ ਹੈਗੀ ਇਸ ਤਰ੍ਹਾਂ ਲਾ ਰਹੇ ਹਾਂਗੇ ਵੱਟਾਂ ਦੇ ਉੱਪਰ। ਤੁਸੀਂ ਜਿਹੜੀ 4 ਬਾਈ 4 'ਤੇ ਵੀ ਲਗਾ ਸਕਦੇ ਹੋਗੇ ਅਤੇ ਲਾਈਨਾਂ ਖਿੱਚ ਕੇ ਤੁਸੀਂ ਕਿਆਰੀ ਦੇ ਵਿੱਚ ਵੀ ਜਿਹੜੀ ਲਸਣ ਲਾ ਸਕਦੇ ਹੋਗੇ। ਜਿਹੜੀ ਲਸਣ ਲੈਣੀ ਹੈਗੀ, ਲਸਣ ਦਾ ਬੀਜ ਹੈ ਜਿਹੜਾ, ਉਸ ਬੀਜ ਸਹੀ ਹੋਣਾ ਚਾਹੀਦਾ ਅਤੇ ਲਸਣ ਹੈ ਜਿਹੜੀ ਮੋਟੀ ਹੋਣੀ ਚਾਹੀਦੀ ਹੈਗੀ। ਜੇ ਲਸਣ ਤੁਸੀਂ ਬਰੀਕ ਲਾਓਗੇ ਤਾਂ ਲਸਣ ਹੈ ਜਿਹੜੀ ਉਹਦੀ ਗੰਢੀ ਹੈ ਉਹਦਾ ਪ੍ਰੋਪਰ ਸਾਈਜ਼ ਹੈ ਜਿਹੜਾ ਉਹ ਨਹੀਂ ਬਣਨਾ। ਇਸ ਲਈ ਜਿਹੜਾ ਬੀਜ ਚੁਣਨਾ ਹੈਗਾ, ਵਧੀਆ ਚੁਣਨਾ ਹੈਗਾ ਲਸਣ ਦਾ। ਜਿਹੜੇ ਲਸਣ ਲਾਉਣ ਦਾ ਟਾਈਮ ਹੈਗਾ ਉਹ ਅਕਤੂਬਰ ਤੋਂ ਜਿਹੜੀ ਲਸਣ, 15 ਅਕਤੂਬਰ ਤੋਂ ਜਿਹੜੀ ਲਸਣ ਹੈ ਪਹਿਲਾਂ ਲਾ ਸਕਦੇ ਹੋਗੇ। ਜੇ ਇਸ ਤੋਂ ਲੇਟ ਲਾਓਗੇ ਤਾਂ ਜਿਹੜੀ ਇਹਦੀ ਤੇਲ ਦੀ ਮਾਤਰਾ ਹੈਗੀ ਲਸਣ ਦੀ ਉਹ ਨਹੀਂ ਬਣਦੀ। ਉਸ ਤੋਂ ਪਹਿਲਾਂ ਜਿਹੜੀ ਲਸਣ 15 ਅਕਤੂਬਰ ਤੋਂ ਲਾਉਣੀ ਜ਼ਰੂਰੀ ਹੈਗੀ। ਉਸ ਤੋਂ ਬਾਅਦ ਜਿਹੜੀ ਲਸਣ ਦੇ ਉੱਪਰ ਲਗਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ। ਉਸ ਤੋਂ ਬਾਅਦ ਜਿਹੜੀ ਲਸਣ ਦੇ ਉੱਪਰ ਥੋੜ੍ਹੀ ਥੋੜ੍ਹੀ ਹਲਕੀ ਹਲਕੀ ਮਿੱਟੀ ਪਾਉਣੀ ਹੈਗੀ। ਇਸ ਤਰ੍ਹਾਂ ਜਿਹੜੀ ਉੱਪਰ ਮਿੱਟੀ ਦੇ ਨਾਲ ਇਹਨੂੰ ਲਸਣ ਨੂੰ ਢੱਕ ਦੇਣਾ ਗਾ।
ਇਸ ਤਰ੍ਹਾਂ ਜਿਹੜੀ ਲਸਣ ਤੁਸੀਂ ਆਪਣੀ ਬਗੀਚੀ ਦੇ ਵਿੱਚ ਇਸ ਤਰੀਕੇ ਨਾਲ ਲਾ ਸਕਦੇ ਹੋਗੇ। ਜੇ ਵੀਡੀਓ ਆਪਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।